हिकु वरी दुको हिकु बार ਹੋਰ ਵੀ মিডিਆ ਦੇ ਸਾਥੀ ਪਹੁੰਚੇ ਨੇ ਜਨਰਲ ਦਾ ਪਟਾਕਾ ਵਿਆਹੀ ਟਾਇਰ ਦੇ ਪਟਾਕੇ ਦੀ ਕਿਸ ਨੇ ਦੱਸਤਾ ਗਲਤ ਆਪਣਾ ਨਿਊਜ਼ ਚਰਾਤੀ ਕਿਸ ਨੇ ਤੇ ਕੋਈ ਇਹੋ ਜੀ ਗੱਲ ਨਹੀਂ ਹੈ ਲੇਕਿਨ ਸਰ ਕੁਝ মিডিਆ ਕਰਮਚਾਰੀਆਂ ਦੇ ਮੋਬਾਈਲ ਖੋਏ ਗਏ ਨੇ ਕਹਿੰਦੇ ਵੀਡੀਓ ਡਿਲੀਟ ਕੀਤੀ ਜਾਂ ਗਈ ਇਹਨੇ ਕਿਸੇ ਕਿਸੇ ਵੀ মিডিਆ ਦਾ ਮੋਬਾਈਲ ਨਹੀਂ ਖੋਇਆਗਾ ਕਿਸੇ ਵੀ মিডিਆ ਦੀ ਵੀਡੀਓ ਡਿਲੀਟ ਨਹੀਂ ਕੀਤੀ ਗਈ ਨਾ ਕੋਈ ਇਹੋ ਜੀ ਗੱਲ ਹੋਈ ਦੋ ਪਹਿਲਾਂ ਮੈਂ ਬਾਈਟ ਦੇ ਚੁੱਕਾ ਕੋਈ ਇਹੋ ਜੀ ਗੱਲ ਨਹੀਂ ਹੈ ਮੋਟਰਸਾਈਕਲ ਦੀ ਮਟਾਇਰ ਕਿੱਥੇ ਆ ਮੋਟਰਸਾਈਕਲ ਕਿੱਥੇ ਮੋਟਰਸਾਈਕਲ ਆਪਣਾ ਜਿਹੜਾ ਮੁਲਾਜ਼ਮ ਆਪਣਾ ਟਾਇਰ ਨਾਲ ਹਵਾ ਭਰਦਾ ਸੀ ਜਿਵੇਂ ਅੱਜ ਕੱਲ ਮੁਲਾਜ਼ਮਾਂ ਵੀ ਅਸੀਂ ਬਜੂਰ ਸੀ ਕਹਿੰਦੇ ਜੈਸ ਦੀ ਬੜੀ ਸਮੈਲ ਆ ਰਹੀ ਸੀਗੀ ਸਿਲੰਡਰ ਇਹ ਜਿਬਲਿਸ ਮਲਕੀ ਕਾਰਨ ਕੀ ਸਿਲੰਡਰ ਤਾਂ ਅੱਜਕੱਲ ਆਪਣਾ ਜਿਵੇਂ ਉਹ ਮੰਨ ਲਓ ਕੋਈ ਲਾਂਗਰੀ ਖੁੱਲਾ ਛੜ ਜਾਂਦਾ ਤੇ ਕਿਸੇ ਸਿਲੰਡਰ ਦੀ ਉਸ ਵੈਲ ਸਾਨੂੰ ਤਾਂ ਕੋਈ ਸਮੈਲ ਆਈ ਨਹੀਂ ਖੜਿਆ ਨੂੰ ਅੰਦਰ ਮੁਲਾਜ਼ਮ ਨੂੰ ਪਤਾ ਲੱਗਿਆ ਕੌਣ ਹੈ ਮੁਲਾਜ਼ਮ ਜੇ ਮੈਂ ਪੁੱਛੂੰਗਾ ਸਵੇਰੇ ਸਾਰੇ ਇਕੱਠੇ ਕਰਕੇ ਵੀ ਮੁਲਾਜ਼ਮ ਆਪਣਾ ਜਿਹੜਾ ਆਪਣਾ ਕਿੰਨੇ ਹਵਾ ਭਰੀ ਕਿਉਂ ਪੰਪ ਲੈ ਜਾਂਦਾ ਕਿਉਂ ਆਪਣਾ ਠਾਣੇ ਚੰਦਰ ਹਵਾ ਭਰੀ ਬਾਈਕ ਕਿਹਾਂ ਛੁਪਾ ਦਿੱਤੀ ਗਈ ਬਾਈਕ ਕਿਉਂ ਨਹੀਂ ਦਿਖ ਰਹੀ ਜੀ ਅਬ ਬਾਈਕ ਆਪਣਾ ਕਿਉਂ ਨਹੀਂ ਬਾਈਕ ਦਾ ਕੀ ਇਹ ਮੋਟਰਸਾਈਕਲ ਆਪਣਾ ਮੁਲਾਜ਼ਮ ਲੈ ਗਿਆ ਆਪਦਾ ਕਿੱਥੇ ਦੇ ਮਿਲੇਗੀ ਆ ਵੀ ਜਹਾਂ ਪੇ ਜਿੰਨੇ ਆਈ ਵਿਟਨੈਸ तकरीबन दो किलोमीटर तक जो है वो आवाज सुनाई दी है तो इतनी तेज तो देखो प्यारे देखो तुम मीडिया कह रहे हो आज अपना एडी दूर तक इतने किसी भी आंड गुआंड शहर कोई नहीं कह रहे, दिखा रहे नहीं नहीं सर गलत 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 ਦੇਸਪੁਤ ਸਾਹਿਬ ਇਹ ਵੀ ਨਹੀਂ ਕਿ ਵਾਈਕ ਕਾ ਗਾਇਬ ਹੋ ਗਿਆ ਉਹ ਅਗਰ ਵਾਈਕ ਮੇਂ ਬਲਾਕ ਉਹ ਯਾਰ ਇਹੋ ਜੀ ਕੋਈ ਗੱਲ ਹੀ ਨਹੀਂ ਹੋਈ ਬੈਗ ਕਿੱਥੇ ਗਵਾ ਉਹ ਨਹੀਂ ਬੈਗ ਜਿਹੜੀ ਵਾਈਕ ਦੇ ਬੈਗ ਲੈ ਗਿਆ ਹੈ ਕਿਵੇਂ ਵਾਈਕ ਨਾਲ ਵਾਈਕ ਜੇ ਥਾਣਾ ਸਾਡਾ ਸਕਿਉਰਟੀ ਪਰਪਜ ਹੈ ਤਾਂ ਉਹਨੂੰ ਗੇਟ ਤੇ ਉੱਥੇ ਖੜ ਕੇ న్యూਸ ਦਿੱਤੀ ਕੋਈ ਗੱਲ ਥੋੜਾ ਜੀ ਜੇ ਗੇਟ ਤੇ ਸਾਡਾ ਪਰਪਜ ਹੈ ਬੰਦ ਕਰਨਾ ਸਾਡਾ ਸਕਿਉਰਟੀ ਹੈ ਏਐਸਪੀ ਸਾਹਿਬ ਆਪ ਤੋ মিডিਆ ਕੋ ਅੰਦਰ ਕਿਉਂ ਹੀ ਅਲਾਉ ਕਰ ਰਹੇ ਆਗਰ ਵਾਈਕ ਮੀਡੀਆ ਦੇਖੋ মিডিਆ ਨੂੰ ਮੈਂ ਗੇਟ ਤੇ ਉੱਥੇ ਆਪਣਾ ਬਾਈਟ ਦਿੱਤੀ ਆ ਤੇ মিডিਆ ਆਪਣਾ ਹੁਣ ਮੈਂ ਥਾਣੇ ਦੀ ਜਿਹੜੀ ਸਕਿਉਰਟੀ ਪਰਪਜ ਅੱਛੇ ਖਿੜਕੀ ਦੇ ਸ਼ੀਸ਼ੇ ਜੋ ਲੱਗੇ ਉਹ ਸ਼ੀਸ਼ੇ ਟੁੱਟ ਗਏ ਉਹ ਕੈਸੇ ਯਾਰ ਸ਼ੀਸ਼ੇ ਕੋਈ ਟੁੱਟਿਆ ਹੀ ਨਹੀਂ ਤੁਸੀਂ ਕਹਿ ਰਹੇ ਸ਼ੀਸ਼ੇ ਟੁੱਟੇ ਸ਼ੀਸ਼ੇ ਟੁੱਟੇ ਤੁਹਾਡੇ ਕਹਿਣ ਮਦਾਵਕ ਥੋੜਾ ਤੁਸੀਂ ਤੇ ਸਾਰੇ ਤਫ਼ਤੀਸ਼ ਫਿਰ ਤੁਸੀਂ ਕਰ ਲੋ ਯਾਰ ਜਦੋਂ ਕਹਿ ਰਹੇ ਤੁਹਾਨੂੰ ਨਹੀਂ ਟੁੱਟੇ ਬਸ ਮੈਂ ਤੋ तकरीबन ਅੱਧਾ ਕਿਲੋਮੀਟਰ ਔਣਾ ਕਿਲੋਮੀਟਰ ਘਾੜਿਆ ਮੇਰਾ ਤੇ ਮੈਂ ਉਦੋਂ ਬਾਅਦ ਨਿਕਲ ਕੇ ਆਇਆ ਤੇ ਮੇਰੇ ਇੱਥੇ ਥਾਣੇ ਦੇ ਵਿੱਚ ਆ ਕੇ ਜਦੋਂ ਪਤਾ ਕੀਤਾ ਜਾਣਕਾਰੀ ਲੈਣੀ ਚਾਹੀਏ ਤੇ ਉਹਨਾਂ ਨੇ ਮੇਰਾ ਫੋਨ ਵੀ ਖੋਲਿਆ ਤੇ ਪੁਲਿਸ ਮੁਲਾਜ਼ਮ ਨੇ ਤੇ ਉਹਦੇ ਵਿੱਚ ਇਹਨਾਂ ਦੇ ਕੰਟਰੋਵਰਸ਼ੀਅਲ ਬਿਆਨ ਸੀਗੇ ਕਦੀ ਉਹ ਕਹ ਰਹੇ ਕਿ ਸਿਲੰਡਰ ਬਲਾਸਟ ਹੋਇਆ ਕਦੀ ਕਹ ਰਹੇ ਟਾਇਰ ਬਲਾਸਟ ਹੋਇਆ ਤੇ ਮੈਂ ਆਲਮੋਸਟ ਉਹਦੀ ਰਿਕਾਰਡਿੰਗ ਵੀ ਕੀਤੀ ਸੀ ਤੇ ਉਹਨਾਂ ਦੇ ਮੁਲਾਜ਼ਮ ਵੱਲੋਂ ਮੇਰਾ ਫੋਨ ਖੋ ਕੇ ਤੇ ਉਹ ਵੀਡੀਓ ਵੀ ਡਿਲੀਟ ਕਰ ਦਿੱਤੀ ਗਈ ਜੀ ਨੇ ਅੰਦਰ ਤੇ ਜਾਣਦਾ ਤੇ ਕਿਸੇ ਨੂੰ ਅਜੇ ਤੱਕ ਕਿੱਦਾਂ ਮਹਿਮਨ ਗੇਟ ਤੱਕ ਸੀ ਗਏ ਜੀ ਕਿ ਲੱਗਦਾ ਸੀਗਾ ਜੀ ਮੋਟਰਸਾਈਕਲ ਦੇ ਕੈਟ ਦਾ ਬਲਾਸਟ ਦੀ ਵਾਰ ਹੋ ਸਕਦੀ ਹੈ ਇਹ ਤੇ ਦੇਖੋ ਮੋਟਰਸਾਈਕਲ ਦੀ ਬਲਾਸਟ ਇੰਨੀ ਨਹੀਂ ਹੋ ਸਕਦੀ ਹਾਂ ਟਰੱਕ ਦਾ ਕਹਿ ਸਕਦੇ ਹਾਂ ਮੰਨ ਵੀ ਸਕਦੇ ਹਾਂ ਕਿ ਟਰੱਕ ਦਾ ਬਲਾਸਟ ਇੰਨੀ ਦੂਰ ਤੱਕ ਜਾ ਸਕਦਾ ਹੈ ਐਸੇ ਪੱਤਰਕਾਰ ਹੋਣ ਦੇ ਨਾਤੇ ਸਾਨੂੰ ਇੰਨੀ ਵੀ ਤਾਂ ਸਮਝ ਆ ਗਈ ਆ ਐਜੇ ਪੱਤਰਕਾਰ ਹੋਣਾਂ ਦੇ ਕੀ ਮਹਿਸੂਸ ਕਰਦੇ ਜੀ ਐਸ ਵੇਲੇ ਕਿ ਕੀ ਪਾਇਆ ਜਾ ਰਿਹਾ ਕੋਈ ਚੀਜ਼ ਕਿ ਜਾਂ ਕੁਝ ਹੈ ਕੁਛ ਐਸਾ ਸਾਰੇ ਤੁਹਾਨੂੰ ਵੀ ਪਤਾ ਹੈ ਇਹ ਤੁਹਾਨੂੰ ਵੀ ਪਤਾ ਹੈ ਸਾਰਿਆਂ ਨੂੰ ਪਤਾ ਹੈ ਕਿ ਅਗਰ ਇਹੋ ਜੀ ਕੋਈ ਗੱਲ ਨਹੀਂ ਹੁੰਦੀ ਤਾਂ ਸਿਕਿਉਰਿਟੀ ਦਾ ਹਵਾਲਾ ਦੇ ਕੇ ਖਾਸ ਕਰਕੇ ਪੱਤਰਕਾਰਾਂ ਨੂੰ ਅੰਦਰ ਜਾਣ ਤੋਂ ਨਹੀਂ ਰੋਕਿਆ ਜਾਣਾ ਚਾਹੀਦਾ ਹੀਗਾ ਜੇ ਗੇਟ ਪਹਿਲਾਂ ਬੰਦ ਹੁੰਦੇ ਸੀ ਸਰ ਅਸੀਂ ਮੁਝੇ ਇੱਥੇ ਦੇ ਰਹਿਣ ਵਾਲੇ ਰਾਤ 12 ਵਜੇ ਵੀ ਆਏ ਹਨ ਤਾਂ ਸਾਡਾ ਗੇਟ ਅਸੀਂ ਕਦੀ ਨਹੀਂ ਬੰਦ ਵੇਖਿਆ ਸੀਸੀਟੀਵੀ ਕੰਮ ਚੁੱਟੇ ਨੇ ਕੋਈ ਇਹ ਦੇਖੋ ਮੌਕੇ ਤੇ ਜਾ ਕੇ ਪਤਾ ਲੱਗੇਗਾ ਜੋ ਕਿ ਹੁਣ ਇਸ ਟਾਈਮ ਬੰਦ ਜਿਵੇਂ